ਨਮਸਕਾਰ ਦੋਸਤੋ, Truth Takers page ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। nawanshahr ਦੇ ਕਸਬਾ ਬੰਗਾ ਦੇ ਵਿੱਚ ਐਤਵਾਰ ਰਾਤ ਨੂੰ ਤਿੰਨ ਮੈਡੀਕਲ ਦੀਆਂ ਦੁਕਾਨਾਂ ਤੇ ਜਿਹੜੀ ਚੋਰੀ ਦੀ ਘਟਨਾ ਵਾਪਰੀ ਆ। ਵੱਡੀ ਗੱਲ ਇਹ ਆ ਕਿ ਜਿਹੜੀਆਂ ਤਿੰਨ ਦੀਆਂ ਤਿੰਨ ਦੁਕਾਨਾਂ ਨੇ, ਇਹ ਸਾਰੀਆਂ ਮੇਨ ਹਾਈਵੇ ਦੇ ਉੱਤੇ ਦੁਕਾਨਾਂ ਨੇ ਤੇ ਕਰੀਬ ਇੱਕ ਲੱਖ ਰੁਪਏ ਦੀ ਜਿਹੜੀ ਆ ਇਹਨਾਂ ਦੁਕਾਨਾਂ ਤੋਂ ਚੋਰੀ ਹੋਈ ਆ। ਜੋ ਸਾਨੂੰ ਜਾਣਕਾਰੀ ਮਿਲੀ ਆ ਉਹ ਇਹ ਆ ਕਿ ਵਿਕਾਸ ਚੋਪੜਾ, ਜੋ ਕਿ ਮੇਨ ਹਾਈਵੇ ਦੇ ਉੱਤੇ ਆਪਣਾ ਮੈਡੀਕਲ ਸਟੋਰ ਕਰਦੇ ਨੇ, ਉਹਨਾਂ ਨੇ ਪੁਲਿਸ ਨੂੰ ਦੱਸਿਆ ਕਿ ਚੋਰਾਂ ਵੱਲੋਂ ਉਹਨਾਂ ਦੀ ਦੁਕਾਨ ਤੋਂ ਰਾਤ ਕਰੀਬ ਵੀਹ ਹਜ਼ਾਰ ਰੁਪਏ ਦੀ ਚੋਰੀ ਕੀਤੀ ਗਈ। ਇਸ ਤੋਂ ਇਲਾਵਾ ਮੋਹਨ ਮੈਡੀਕਲ ਹਾਲ ਦੇ ਜਿਹੜੇ ਮਾਲਿਕ, ਉਹਨਾਂ ਨੇ ਵੀ ਪੁਲਿਸ ਨੂੰ ਦੱਸਿਆ ਕਿ ਚੋਰਾਂ ਵੱਲੋਂ ਜਿਹੜੀ ਆ ਉਹਨਾਂ ਦੀ ਦੁਕਾਨ ਤੋਂ ਕਰੀਬ ਪੱਚੀ ਹਜ਼ਾਰ ਰੁਪਏ ਦੀ ਜਿਹੜੀ ਚੋਰੀ ਕੀਤੀ ਗਈ। ਇਸ ਤੋਂ ਇਲਾਵਾ ਮੀਤ ਮੈਡੀਕਲਸ ਦੇ ਮਾਲਕ ਵੱਲੋਂ ਵੀ ਇਹ ਦੱਸਿਆ ਗਿਆ ਕਿ ਚੋਰਾਂ ਵੱਲੋਂ ਰਾਤ ਨੂੰ ਜਿਹੜੀ ਚੋਰੀ ਕੀਤੀ ਗਈ ਆ, ਉਸ ਦੌਰਾਨ ਉਹਨਾਂ ਵੱਲੋਂ ਉਹਨਾਂ ਦੀ ਦੁਕਾਨ ਤੋਂ ਕਰੀਬ ਚਾਲੀ ਹਜ਼ਾਰ ਰੁਪਏ ਦੀ ਜਿਹੜੀ ਆ ਚੋਰੀ ਕੀਤੀ ਗਈ ਆ। ਇਸ ਤੋਂ ਇਲਾਵਾ ਬੰਗਾ ਦੇ ਵਿੱਚ ਹੀ ਬਹਿਰਾਮ ਥਾਣੇ ਵਿੱਚ ਤੈਨਾਤ ਇੱਕ ਪੁਲਿਸ ਮੁਲਾਜ਼ਮ ਬਲਜੀਤ ਸਿੰਘ, ਜਿਨ੍ਹਾਂ ਦੇ ਘਰ ਦੇ ਵਿੱਚੋਂ ਚੋਰਾਂ ਨੇ ਰਾਤ ਨੂੰ ਕਰੀਬ ਤਿੰਨ ਲੱਖ ਰੁਪਏ ਦੇ ਗਹਿਣੇ ਤੇ ਜਿਹੜੀ ਆ ਚੋ ਨਗਦੀ ਜਿਹੜੀ ਆ ਚੋਰੀ ਕੀਤੀ ਹੈ। ਇਹ ਘਟਨਾ ਐਤਵਾਰ ਰਾਤ ਕਰੀਬ ਇੱਕ ਤੋਂ ਦੋ ਵਜੇ ਦੇ ਵਿਚਕਾਰ ਦੀ ਦੱਸੀ ਜਾ ਰਹੀ ਆ। ਇਸ ਦੌਰਾਨ ਜਿਹੜੀ ਆ ਪੁਲਿਸ ਨੂੰ ਸੂਚਨਾ ਤੋਂ ਬਾਅਦ ਪੁਲਿਸ ਨੇ ਇੱਕ ਸੀਸੀਟੀਵੀ ਫੁਟੇਜ ਵੀ ਪ੍ਰਾਪਤ ਕੀਤੀ, ਜਿਸ ਵਿੱਚ ਦੋ ਵਿਅਕਤੀ ਜਿਹੜੇ ਦੋ ਨੌਜਵਾਨ ਜਿਹੜੇ ਮੋਟਰਸਾਈਕਲ ਵਿੱਚ ਜਾ ਰਹੇ ਨੇ ਤੇ ਸ਼ੰਕਾ ਜਤਾਈ ਜਾ ਰਹੀ ਹੈ ਕਿ ਇਹੀ ਦੋ ਨੌਜਵਾਨ ਆ ਜਿਨ੍ਹਾਂ ਵੱਲੋਂ ਜਿਹੜੀ ਆ ਇਹ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਆ।